सारे हरिजन बहुत बहुत बहुत-बहुत अजार करते हैं श्री गोपाल तो मंदिर प्रबंधक कमेटी वालों दिन दा, दिन दुगनी रात चौगनी तरक्की करके दुआ करते हैं ठाकुर जी के चरण बहुत बहुत, बहुत शुक्र गुजार

ਮੈਂ ਸ਼੍ਰੀ ਹੋਲੀ ਦੇ ਪਲਕਸ਼ ਵਿੱਚ ਸਾਰੇ ਇਲਾਕਾ ਨਾਸੀਆਂ ਔਰ ਸ਼ਹਿਰ ਨਾਸੀ ਨੂੰ ਬਹੁਤ-ਬਹੁਤ ਵਧਾਈ ਦੇਣਾ ਗਪਾਲ ਮੰਦਰ ਕਮੇਟੀ ਵੱਲੋਂ ਹੋਲੀ ਦੇ ਪਲਕਸ਼ ਵਿੱਚ ਬਹੁਤ ਹੀ ਵਧੀਆ ਅਰੇਂਜਮੈਂਟ ਕੀਤੇ ਗਏ ਜਿਸ ਵਿੱਚ ਠਾਕਰ ਜੀ ਦਾ ਸ਼ਿੰਗਾਰ ਕੀਤਾ ਗਿਆ ਔਰ ਫੁੱਲਾਂ ਦੀ ਹੋਲੀ ਖੇਲੀ ਜਾ ਰਹੀ ਹੈ ਇਸ ਦੇ ਸਬੰਧ ਵਿੱਚ ਮੰਦਰ ਕਮੇਟੀ ਵੱਲੋਂ ਭਜਨ ਸੰਦਿਆ ਦਾ ਆਯੋਜਨ ਕੀਤਾ ਗਿਆ ਜਿਸ ਵਿੱਚ ਪ੍ਰਸਿੱਧ ਸ਼੍ਰੀ ਰਜੇਸ਼ 라ਜੂ ਜੀ ਠਾਕਰ ਜੀ ਦਾ ਗੁਣਗਾਨ ਕਰ ਰਹੇ ਹਨ ਔਰ ਲੋਕਾਂ ਨੂੰ ਇਸ ਦੇ ਨਾਲ ਨਿਹਾਲ ਕਰ ਰਹੇ ਹਨ ਔਰ ਮੇਰੇ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਜਾਂਦੀ ਆ ਕਿ ਇਸ ਵੇਲੇ ਭਜਨ ਸੰਧਿਆ ਵਿੱਚ ਹਾਜ਼ਰ ਹੋ ਕੇ ਠਾਕੁਰ ਜੀ ਦਾ ਅਸ਼ੀਰਵਾਦ ਪ੍ਰਾਪਤ ਕਰੋ ਜੈ ਸ਼੍ਰੀ கிருஷ்ਨਾ ਭਗਤਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਸ਼ਰਧਾ ਦੇਖੋ ਇੰਨੀ ਇਨਾ ਰਾਸ਼ਾ ਤੇ ਆਪਣਾ ਰਤਨਾ ਨਹੀਂ ਹੈਗੀ ਲੋਕ ਬੜੇ ਹੀ ਹਮ ਮਾ ਕੇ ਭਜਨ ਸੰਧਿਆ ਵਿੱਚ ਪਹੁੰਚ ਰਹੇ ਹਨ ਔਰ ਲੋਕੀ ਇਹਦਾ ਪੂਰਾ ਆਨੰਦ ਮਾਰ ਰਹੇ ਹਨ ਔਰ ਮੈਂ ਸਾਰੇ ਠਾਕੁਰ ਸਾਹਿਬ ਜੀ ਨੂੰ ਠਾਕੁਰ ਜੀ ਨੂੰ ਬੇਨਤੀ ਕਰਦਾ ਕਿ ਸਾਰਿਆਂ ਨੂੰ ਤੰਦਰੁਸਤ ਰੱਖਣ ਔਰ ਚੜਦੀ ਕਲਾ ਚ ਰੱਖਣ ਇਸ ਤਰ੍ਹਾਂ ਹੀ ਮੰਦਰ ਵਿੱਚ ਆਉਂਦੇ ਰਹੋ ਤੇ ਔਰ ਠਾਕਰ ਜੀ ਦਾ ਅਸ਼ੀਰਵਾਦ ਪ੍ਰਾਪਤੇ ਕਰਦੇ ਰਹੋ ਔਰ ਮੰਦਰ ਵਿੱਚ ਵੱਧ ਵੱਧ ਸਹਿਯੋਗ ਦਿਓ ਔਰ ਮੈਂ ਸਾਰਿਆਂ ਦਾ ਹੀ ਬਹੁਤ-ਬਹੁਤ ਮੰਦਰ ਕਮੇਟੀ ਵੱਲੋਂ ਸਾਰੇ ਹੀ ਭਗਤ ਜਨਾਂ ਦਾ ਔਰ ਮੀਡੀਆ ਸਾਥੀਆਂ ਔਰ ਆਪਣੇ ਹੀ ਸਾਰੇ ਹੀ ਜੇ ਆਫਿਸ ਬੇਰਰ ਕਮੇਟੀ ਮੈਂਬਰ ਐਗਜ਼ੀਕਟਿਵ ਮੈਂਬਰ ਸਾਰਿਆਂ ਦਾ ਹੀ ਬਹੁਤ-ਬਹੁਤ ਧੰਨਵਾਦ ਕਰਦਾ ਹੈ। ਇਹ ਮੇਨ ਫੁੱਲਾਂ ਦੇ ਨਾਲ ਹੀ ਮੰਦਰ ਵਿੱਚ ਹੋਲੀ ਖੇਲੀ ਜਾ ਰਹੀ ਹੈ। ਰੰਗ ਦੇ ਤੇ ਟਿੱਕੇ ਲਗਾਏ ਜਾ ਰਹੇ ਜਿਆਦਾ ਫੁੱਲਾਂ ਦਾ ਨਾਲ ਹੀ ਇਹਦਾ ਸ਼ਿੰਗਾਰ ਕੀਤਾ ਗਿਆ ਫੁੱਲਾਂ ਦੇ ਨਾਲ ਹੀ ਤਾਕਨਹੋਲੀ ਖੇਲੀ ਜਾ ਰਹੀ ਹੈ ਸਾਰੇ